ਇਹ ਨਿਸ਼ਾਨ ਜਾਲ, ਆਹ ਵੇਖ ਸਾਹਮਣੇ ਕਹਿ ਗਏ ਆ, ਪਰ ਸਾਹਮਣੇ Frandipuria, Frandipuria ਤੇ ਘੋੜਾ ਆਹ ਪੈ ਗਈ।
ਆਪਦੇ ਮਾਂ ਪਿਓ ਦਾ, ਤੇਰੇ ਬਾਪੂ ਦਾ ਖੂਨ ਪਤਾ ਨਹੀਂ ਕਿੰਨਾ ਵਧਿਆ ਹੋਣਾ।
ਮੈਂ ਨਾ ਜਦੋਂ ਜਿੱਤਿਆ ਉਹਨਾਂ ਨੂੰ ਪਤਾ ਲੱਗਾ, ਰਾਤ ਉੱਥੇ ਹੀ ਆ ਗਏ।
ਉਹਦੀ ਇੱਜ਼ਤ ਕਰਿਆ ਕਰ। ਹਾਂ ਹਾਂ, ਇੱਜ਼ਤ ਕਰਿਆ ਕਰ ਉਹਦੀ। ਜਦੋਂ ਮੈਂ ਤੇਰੇ ਵਰਗਾ ਹੁੰਨਾ ਨਾ, ਅਸੀਂ ਵੀ ਬਾਪੂ ਨੂੰ ਨਾਲ ਲੈ ਕੇ ਜਾਂਦੇ ਹੁੰਦੇ ਹਾਂ। ਸੱਟ ਤੇ ਗੁਰੂਆ ਗਹਿਣਾ ਵਾ, ਜਦੋਂ ਸੱਟ ਲੱਗਦੀ ਨਾ, ਉਹ ਇਨਸਾਨ ਬਣਾਉਂਦੀ ਬੰਦੇ ਨੂੰ। ਬੜਾ ਕੁਝ ਭਰਾਵਾ, ਠੀਕ ਹੈ।
ਤੇ ਮੈਨੂੰ ਆਂਦਾ ਖੇਡ ਲਾ ਵੱਡਾ, ਮੈਂ ਕਿਹਾ ਖੇਡ ਤੂੰ ਵੱਡਾ ਮੈਚ ਵੀ, ਮੈਂ ਕਿਹਾ ਸਾਫ ਤੂੰ ਨਿੱਕੇ ਟੈਨਸ਼ਨ ਨਾ ਲੈ।
ਇਹ ਆ ਮਹਾਰਾਜ ਸੱਚੇ ਪਾਤਸ਼ਾਹ। ਨਹੀਂ, ਵਧੀਆ ਵਧੀਆ। ਇਹ ਨਾ 2021 ਚ ਇਹ ਮਿਲਿਆ ਸੀ ਬਾਸਰ ਕੇ, ਉਹ ਬਘੇਲ ਦੇ ਪਿੰਡ।
ਹਾਂਜੀ।
ਉਦੋਂ ਇਹ ਪਤਲਾ ਸੀ, ਤੁਹਾਨੂੰ ਵੀਡੀਓ ਵੀ ਕੱਢ ਕੇ ਪਾ ਦਾਂਗੇ। ਉਦੋਂ ਪਤਲਾ ਸੀ ਤੇ ਪੱਟ ਜਿਮ ਦਾ ਸਮਾਨ ਲਿਆ ਸੀ ਤੇ ਦੂਜਾ ਮੇਰੀ ਲੱਖ ਦੀ ਲਿਮਟ ਹੈ ਤੇ ਉਹ ਲੱਖ ਦੀ ਲਿਮਟ ਉੱਥੇ ਮਾਰਿਆ ਤੇ ਲੱਖ ਦੀ ਲਿਮਟ ਹੋ ਗਈ ਤੇ ਮੈਂ ਬਾਕੀ ਮੈਂ ਭਲਕੇ ਦਊਂਗਾ ਜਿਮ ਵਾਲੇ ਨੂੰ ਕਿਹਾ। ਤੇ ਇਹਨਾਂ ਨੂੰ ਮੈਂ ਕਿਹਾ ਕੌਫੀ ਪੀ ਲਈਏ ਇੱਥੋਂ ਬਰਿਸਤਾ ਚੋਂ, ਇੱਥੋਂ ਫੜ ਲੈ ਵੀ। ਇਹ ਅਸਲ 'ਚ ਤੈਨੂੰ ਮੈਚ ਤੇ ਲੈ ਕੇ ਕੌਣ ਗਿਆ ਸੀ? ਬੱਬਾ?
ਹਾਂਜੀ।
ਪ੍ਰਭ ਸੰਧੂ ਤੂੰ ਲੈ ਕੇ?
ਹਾਂਜੀ।
ਇਹ ਉਸਤਾਦ ਦਾ ਮੰਨਦਾ ਹੀ ਸਾਰਾ ਕੁਝ ਭਰਾਵਾ, ਠੀਕ ਹੈ।
ਤੇ ਮੈਨੂੰ ਆਂਦਾ ਖੇਡ ਲਾ ਵੱਡਾ, ਮੈਂ ਕਿਹਾ ਖੇਡ ਤੂੰ ਵੱਡਾ ਮੈਚ ਵੀ, ਮੈਂ ਕਿਹਾ ਸਾਫ ਤੂੰ ਨਿੱਕੇ ਟੈਨਸ਼ਨ ਨਾ ਲੈ।
ਇਹ ਆ ਮਹਾਰਾਜ ਸੱਚੇ ਪਾਤਸ਼ਾਹ। ਨਹੀਂ, ਵਧੀਆ ਵਧੀਆ ਭਰਾਵਾ, ਮਹਾਰਾਜ ਨੇ ਮਿਹਰ ਕੀਤੀ ਹੈ, ਬਹੁਤ ਵਧੀਆ, ਬਹੁਤ ਵਧੀਆ ਕੰਮ ਕੀਤਾ, ਠੀਕ ਹੈ, ਵਧੀਆ, ਵੈਰੀ ਗੁੱਡ।
ਵਧੀਆ ਵਧੀਆ।
ਉਹਦਾ ਨਾ ਥੋੜਾ ਜਿਹਾ ਲੱਗਦਾ ਢਿੱਲਾ ਲੱਗਦਾ, ਇਹੋ ਉਮਰ ਆ ਭੈਣ ਚੋ, ਪੁੱਠਾ ਆ ਜਾ ਸਿੱਧਾ ਆ ਜਾ, ਇਹੋ ਉਮਰ ਦੇ ਵਿੱਚ ਕਰਨਾ ਸਾਰਾ ਕੁਝ, ਠੀਕ ਹੈ।
ਆ ਗਿਆ।
ਠੀਕ ਆ।
ਹਾਂ ਭਰਾਵਾ, ਤੂੰ ਜੱਫੇ ਪਾਉਣਾ, ਸਾਡਾ ਹੌਸਲਾ ਵੱਧਦਾ ਵੀ ਭਲਵਾਨ ਦਾ ਚੇਲਾ ਭਲਵਾਨ ਦਾ ਏਦਾਂ ਉਹ ਕੁੜੇ ਖੂਨ ਵੱਧ ਜਾਂਦਾ, ਦੂਣਾ ਹੋ ਜਾਂਦਾ ਬੰਦਾ ਵੀ ਫਲਵਾਨਾ ਬੰਦਾ ਸਾਡਾ ਖੇਡਣ ਦਿਆ।
ਜਦੋਂ Frandipuria ਦਾ ਕਹਿੰਦੇ ਆ। ਹਾਂ।
ਭਲਵਾਨ ਜੀ ਉਸੇ ਵੇਲੇ ਉਹਨਾਂ ਕਮੈਂਟਰੀ 'ਚ ਬੋਲਿਆ ਕਿ ਭਲਵਾਨ ਦਾ ਚੇਲਾ ਭਲਵਾਨ
ਹੁਣ ਤੈਨੂੰ ਮੈਂ ਗੱਲ ਦੱਸਦਾ ਵੇਖ,
ਤੇ ਹੋਰ ਯਾਰ, ਉਸੇ ਵੇਲੇ ਬੋਲਦੇ ਆ ਤੇ
ਬਹੁਤ ਵਧਾਈ। ਹਾਂਜੀ।
ਤਿੰਨਾਂ ਚੌਵਾਂ ਬੰਦਿਆਂ ਨੇ ਫੋਨ ਕੀਤਾ ਮੈਨੂੰ ਵੀ ਤੇਰਾ ਭਲਵਾਨਾ ਮੁੰਡੇ ਨੇ ਬੜਾ ਵਧੀਆ ਕੰਮ ਕੀਤਾ ਨਾ, ਹੌਸਲਾ ਵੱਧਦਾ ਇਹ ਚੀਜ਼ ਦਾ,
ਬੋਲਣਾ ਤਾਂ ਹੈਗਾ ਹੀ ਆ। ਆਹੋ।
ਸਹੀ ਗੱਲ ਭਲਵਾਨ।
ਮਾਣ ਵੱਧਦਾ ਹਨਾ। ਹੁਣ ਤੂੰ ਵਧੀਆ ਕੰਮ ਕੀਤਾ, ਹੁਣ ਮੰਨ ਕੇ ਜਿਹੜਾ ਉਸਤਾਦ ਹੁੰਦਾ ਉਹਨੂੰ ਇਕੱਲਾ ਚਾਹੀਦਾ ਨਾ, ਜਿਹੜੀ ਸ਼ੋਹਰਤ ਪੈਸਾ ਤੇ ਲਓ ਤੁਹਾਡੇ ਘਰੇ ਹੀ ਜਾਣਾ।
ਸਹੀ ਗੱਲ। ਸਹੀ ਗੱਲ।
ਤੇ ਕੱਲਾ ਕੱਲਾ ਉਸਤਾਦ ਨੂੰ ਕੀ ਹੁੰਦਾ ਨਾ ਕਿ ਸਾਡਾ ਕੋਈ ਨਾ ਬੋਲਦਾ, ਕਿਉਂਕਿ ਉਸਤਾਦ ਵੀ ਉਹ ਕੈਟਾਗਰੀ ਚੋਂ ਲੰਘਿਆ ਹੁੰਦਾ ਤੇ ਬਣਿਆ ਹੁੰਦਾ।
ਉਹ ਤੇ ਇੱਧਰ ਹੀ ਆਉਣਾ।
ਹੁਣ ਸਾਨੂੰ ਸਾਡਾ ਇਹ ਚੀਜ਼ ਆ ਵੀ ਤੁਸੀਂ ਤਕੜੇ ਹੋ, ਹੋਰ ਖੇਡੋ। ਹੁਣ ਬਾਹਰੋਂ ਮੈਨੂੰ ਨਿਊਜ਼ੀਲੈਂਡ ਤੋਂ ਫੋਨ ਆਉਂਦਿਆ ਸੀ, ਆਸਟ੍ਰੇਲੀਆ ਤੋਂ ਵੀ ਫੋਨ ਆਉਂਦੇ ਕਿ ਮੁੰਡਾ ਜਿਹੜੇ ਮੈਚ ਚੱਲਣੇ ਆ ਸਾਡੇ ਵੱਲੋਂ ਖਿਡਾਈ।
ਹਾਂਜੀ।
ਉਹ ਇੱਕ ਚੀਜ਼ ਹੁੰਦੀ ਹੈ ਕਿ ਇੱਕ ਮਾਣ ਹੁੰਦਾ ਵੀ ਚਲੋ ਸਾਨੂੰ ਕੋਈ ਫੋਨ ਕਰਦਾ ਤੇ ਅਸੀਂ ਤੈਨੂੰ ਘਲਾਈਏ, ਜਿੱਥੇ ਤੈਨੂੰ ਡੇਢ ਮਿਲਣਾ ਸੀ ਦੋ ਦੋ ਦਵਾਉਣਾ ਤੈਨੂੰ, ਹਨਾ।
ਹਾਂਜੀ। ਹਾਂਜੀ।
ਇਹ ਚੀਜ਼ ਹੁੰਦੀ ਹੈ ਕਿਉਂਕਿ ਸਾਨੂੰ ਫਿਰ ਦਾਵਾਂ ਪੇਚਾਂ ਦਾ ਪਤਾ ਹੁੰਦਾ ਕਿੱਦਾਂ ਕਰਨਾ।
ਭਾਈ ਤੁਸੀਂ ਲੰਘੇ ਇਹ ਚੀਜ਼ ਚੋਂ।
ਉਹਨਾਂ ਚੀਜ਼ਾਂ ਚੋਂ ਲੰਘੇ ਆ।
ਹਾਂ ਆ ਤੂੰ ਕੱਲਾ ਸੋਚਣਾ ਕਿ
ਨਵੇਂ ਬੰਦੇ ਨੇ ਉਹ ਸੋਚਣਾ ਜੇ ਇਹਨੂੰ ਸਿੱਧਾ ਫੋਨ ਆਇਆ ਨੇ ਕਹਿਣਾ ਹਾਂਜੀ ਭਾਈ ਜੋ ਦੇਣਾ ਉਹ ਦੇ ਦਿਓ, ਵੀਜ਼ਾ ਲੱਗੀ,
ਇਹਨੂੰ ਤੇ ਉਹਨਾਂ ਤੈਨੂੰ ਪਤਾ ਉਸ ਹਿਸਾਬ ਨਾਲ ਹੀ ਕਰਨਾ ਹੀ
ਮੈਂ ਜਹਾਜ਼ 'ਚ ਬਹਿਣਾ,
ਵੀਜ਼ਾ ਲੱਗ
ਪੈਣਾ।
ਜਹਾਜ਼ ਤੱਕ ਨਹੀਂ
ਜੇ ਭਾਜੀ ਇਹਨਾਂ
ਵੀਜ਼ਾ ਲੱਗ ਜੇ ਬਸ।
ਆਪਾਂ ਬੜਾ ਕੁਝ ਕਰਨਾ। ਹੁਣ ਕੈਨੇਡਾ ਦੇ ਤੇ ਤੇਰਾ ਪੱਕਾ ਹੀ ਕੰਮ ਕਰਾ ਲਿਆ ਆਪਾਂ ਵੀ ਪੱਕਾ ਆਪਣੇ ਵੱਲੋਂ ਜਾਣਾ, ਐਬਟਸਫੋਰਡ ਵੱਲੋਂ ਜਾਣਾ। ਇੱਥੋਂ ਤੱਕ ਵੇਖ ਕਿ ਆਪਣੇ ਬੱਬਲ ਸੰਗਰੂਰ ਦਾ ਮੁੰਡਾ ਵਾ, ਉਹ ਪੇਚ ਚਲਾਉਂਦਾ ਐਬਟਸਫੋਰਡ ਦਾ, ਤੇ ਉਹਨੇ ਮੋਟਰਸਾਈਕਲ ਜਿੱਤਿਆ, ਉਹਨੇ ਮੈਨੂੰ ਕਲਿੱਪ ਸੈਂਡ ਕੀਤੀ, ਸਟੋਰੀ ਪਾ।
ਉਸੇ ਲਈ ਆ ਵੇਲਾ।
ਉਹ ਪੇਜ ਦੇ ਭਲਾ ਕੀ ਚੱਕਰ ਹੁੰਦਾ, ਅੱਜ ਕੱਲ ਦਾ ਦੌਰ ਇਦਾਂ ਦਾ ਹੋ ਗਿਆ ਵਾ, ਜਿਹੜੇ ਬੰਦੇ ਆ ਨਾ, ਹੁਣ ਮੈਂ ਜੁੜਿਆ 2008 ਦਾ ਐਬਸਫੋਰਡ ਦੇ ਨਾਲ। ਜੇ ਅੱਜ ਮੈਨੂੰ ਕੋਈ ਲੋੜ ਆ ਅਬੀ ਨਬੀ ਦੀ, ਰੱਬ ਪਾਵੇ ਨਾ, ਪਰ ਆਪਣੇ ਭਰਾ ਆਪਣੇ ਨਾਲ ਖੜੇ ਆ, ਹਨਾ। ਇਹ ਚੀਜ਼ ਕੀ ਹੁੰਦੀ ਆ ਕਿ ਇੱਕ ਮਾਣ, ਉਹ ਕਹਿੰਦੇ ਵੀ ਬੰਦਾ ਤੇਰਾ ਵਾ, ਤੇਰੇ ਨਾਲ ਖੇਡਦਾ। ਮੈਂ ਕਿਹਾ ਆਹੋ ਮੇਰੇ ਨਾਲ ਖੇਡਦਾ, ਸਾਡੇ ਨਾਲ ਖਿਡਾਉਣਾ ਇਹਨੂੰ, ਕੋਈ ਚੱਕਰ ਨਹੀਂ, ਤੁਹਾਡੇ ਨਾਲ ਖੇਡੂ। ਹੁਣ ਉਹਨਾਂ ਦੇ ਪੇਜ ਤੇ ਤੇਰੀਆਂ ਵੀਡੀਓ ਪੈਂਦੀਆਂ, ਕਿਉਂਕਿ ਇਹ ਸਾਡਾ ਬੰਦਾ, ਆਹ ਚੀਜ਼ ਹੁੰਦੀ ਹੈ।
ਆ ਗੁਰਦਾਸ ਦੀ ਤੁਸੀਂ ਉਧਰ ਗੱਲ ਕਰਾਈ ਉਦੋਂ ਤੇ ਮੁੜ ਕੇ ਉਹ ਚਲੋ ਟੀਮ ਨਹੀਂ।
ਆਹੋ ਨਹੀਂ, ਗੁਰਦਾਸ ਦੀ ਬੈਡ ਲੱਕ ਪੈਣ, ਵਧੀਆ ਬੰਦਾ ਪੂਰਾ ਤਕੜਾ ਹੋਣ ਵਾਲਾ। ਉਹ ਬੰਦਾ ਵਧੀਆ ਮਾਝੇ ਚ, ਤੇ ਇੱਕ ਆਪਣਾ ਮੁੰਡਾ ਵਧੀਆ ਭੀਮ, ਉਹਦੀ ਵੀ ਬੈਡ ਲੱਕ ਆ ਤੇ ਇਹਦੀ ਵੀ, ਦੁਬਲੀ ਵਾਲਾ, ਉਹਦੀ ਵੀ ਬੈਡ ਲੱਕ ਆ ਨਾ।
ਭੀਮ ਦੁਬਲੀ ਵਾਲਾ ਉਹ ਭਾਂਜੀ ਵਿਚਾਰਾ ਬਹੁਤ ਜ਼ਿਆਦਾ।
ਉਹ ਬੰਦਾ ਕਿੱਡਾ ਤਕੜਾ, ਤੇ ਉਹਨੇ ਬੰਦੇ ਨੇ ਜਿੰਨੀ ਕਮਾਈ ਕਰਨੀ ਸੀ ਤੇ ਉਹਨੇ ਕਮਾਈ ਨਹੀਂ ਕੀਤੀ, ਜਿੱਡਾ ਤਕੜਾ ਉਹ।
ਭਾਂਜੀ ਘੱਟੋ ਘੱਟ ਜ਼ਿਆਦਾ 3 ਸਾਲ ਹੋ ਗਏ ਵੇਲੋ, 2 ਕਰੋੜ ਦਾ ਘਾਟਾ ਵਿਚਾਰਾ ਉਹਦਾ ਨਾ ਖਾਦਾ।
ਨਹੀਂ, ਉਹ ਔਖਾ ਔਖਾ ਜ਼ਿਆਦਾ ਜ਼ਿਆਦਾ।
ਆਂਦਾ ਇੱਥੋਂ ਜਾਂਦਾ ਸੀਜ਼ਨ ਖੇਡਣਾ, ਉੱਥੇ ਸੱਟ ਲੱਗ ਜਾਂਦੀ।
ਮੈਂ ਤੈਨੂੰ ਕੀ ਗੱਲ ਦੱਸਾਂ,
ਹੁਣ ਵਿਚਾਰੇ ਨੇ ਫੇਰ ਆਪਰੇਸ਼ਨ ਕਰਾਇਆ, ਹੁਣ ਰਹਿਣ ਵੀ ਉੱਥੇ ਦਿਆ ਭਾਂਜੀ ਬੈਲਟ ਬਣ ਤੋਂ।
ਜਦੋਂ ਮੈਂ ਪੂਰਾ ਲੀਆਂ ਤੇ ਹੈ ਨਾ ਪੂਰਾ, ਮੈਂ 2011 ਚ 12 ਚ ਮੈਨੂੰ ਸੱਟ ਲੱਗਦੀ ਤੇ ਜ਼ੀਰੋ ਲੈਵਲ ਤੇ ਆ ਜਾਂਦਾ ਬੰਦਾ।
ਹਾਂਜੀ ਹਾਂ ਇਹਦਾ ਭਾਂਜੀ।
12 ਚ ਬੰਦੇ 20-20 ਲੱਖ ਰੁਪਏ ਲੈ ਕੇ ਮਗਰ ਤੁਰੇ ਫਿਰਦੇ ਵੀ ਅਗਲੇ ਸਾਲ ਦੇ ਸਾਈਨ ਕਰਦੇ ਕਿ ਸਾਡੇ ਵੱਲੋਂ ਖੇਡੀ। ਮੈਂ ਕਿਹਾ ਨਹੀਂ, ਪੱਕੀ ਐ ਬਸ ਵੱਲੋਂ ਗੱਲ, ਉਧਰੋਂ ਹੀ ਖੇਡਣਾ। ਜ਼ਬਾਨਾਂ ਦਾ ਵੀ ਭਾਵੇਂ ਆਪਾਂ ਹੁਣ ਨਹੀਂ ਕਹਿੰਦੇ, ਚਲੋ ਹੁਣ ਪੈਸਾ ਆ ਗਿਆ ਜਿੱਦਾਂ ਮਰਜ਼ੀ, ਪਰ ਉਦੋਂ ਬੰਦਿਆਂ 'ਚ ਜ਼ਬਾਨਾਂ ਵੀ ਹੁੰਦੀਆਂ ਤੇ ਜਿਹੜੇ ਬੰਦੇ ਜਿਹਦੇ ਨਾਲ ਖੇਡਦੇ ਉਹ ਸਪੋਰਟ ਵੀ ਕਰਦੇ ਹੁੰਦੇ।
ਹਾਂਜੀ
ਹਾਂ, ਹੁਣ ਵੀ ਚਲੋ ਹੈਗਾ ਵਾ ਸਪੋਰਟ ਬੰਦਿਆਂ ਦੇ ਵਿੱਚ। ਜਿਮ ਦਾ ਸਮਾਨ ਲਿਆ ਸੀ ਤੇ ਦੂਜਾ ਮੇਰੀ ਲੱਖ ਦੀ ਲਿਮਟ ਹੈ ਤੇ ਉਹ ਲੱਖ ਦੀ ਲਿਮਟ ਉੱਥੇ ਮਾਰਿਆ ਤੇ ਲੱਖ ਦੀ ਲਿਮਟ ਹੋ ਗਈ, ਤੇ ਮੈਂ ਬਾਕੀ ਮੈਂ ਭਲਕੇ ਦਊਂਗਾ ਜਿਮ ਵਾਲੇ ਨੂੰ ਕਿਹਾ। ਤੇ ਇਹਨਾਂ ਨੂੰ ਮੈਂ ਕਿਹਾ ਕੌਫੀ ਪੀ ਲਈਏ ਇੱਥੋਂ ਬਰਿਸਤਾ ਚੋਂ, ਇੱਥੋਂ ਫੜ ਕੇ ਲਿਆਂਦੀ ਕੌਫੀ। ਤੇ ਮੈਂ ਕਿਹਾ ਤੁਸੀਂ ਗੱਡੀ 'ਚ ਬਹੁਤ ਭੱਜ ਕੇ, ਮੈਂ ਫੜ ਕੇ ਲਿਆਉਂਦਾ ਜੀ। ਮੈਨੂੰ ਤੇ ਪਤਾ ਨਹੀਂ ਕਿ ਲਿਮਟ ਮੇਰੀ ਫੁੱਲ ਹੋਈ ਆ, ਵੀ ਪੈਸੇ ਤੇ ਹੁਣ ਦਿੱਤੇ ਨਹੀਂ ਜਾਣੇ, ਕੈਸ਼ ਹੈਗਾ ਨਹੀਂ।
ਹਾਂਜੀ।
ਤੇ ਮੈਂ ਪੈਸੇ ਦੇਣ ਲੱਗਾ ਤੇ ਉਹਨੇ ਭਰਤੇ ਦੇ ਵਿੱਚੋਂ ਮੈਂ ਦਿੱਤੇ ਤੇ ਉਹ ਅਨਫੀਲਡ ਆਈ ਜਾਵੇ ਵੀ ਨਹੀਂ। ਮੈਂ ਕਿਹਾ ਇੱਕ ਮਿੰਟ ਖਲੋ ਜਾ, ਮੈਂ ਲੈ ਕੇ ਆਉਣਾ। ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਲਾਗੇ ਮੁੰਡਾ ਬੈਠਾ ਸੀ, ਉਹ ਕਿਤੇ ਜਾਣਦਾ ਹੋਊਗਾ ਆਪਾਂ ਨੂੰ ਇਦਾਂ ਹੀ ਮੈਚਾਂ 'ਚ।
ਹਾਂਜੀ।
ਕਹਿੰਦਾ ਨਹੀਂ ਭਲਵਾਨਾ, ਮੈਂ ਦਿੰਦਾ।
ਅੱਛਾ।
ਵੀ ਮੈਂ ਕਿਹਾ ਵੀ ਇਹਦੇ ਤੋਂ ਵੱਡੀ ਹੋਰ ਕਿਹੜੀ ਕਮਾਈ ਕਰ ਸਕਦੇ ਹਾਂ?
ਸਹੀ ਗੱਲ ਹੈ, ਸੰਗਤ ਦਾ ਪਿਆਰ ਹੀ।
ਜਿਹੜਾ ਸਾਡਾ ਕੋਈ ਲਾਗੇ ਖਲੋਤਿਆਂ ਦਾ ਬਿੱਲ ਦੇ ਸਕਦਾ, ਤੇ ਇਹਦੇ ਤੋਂ ਵੱਡਾ ਪਿਆਰ ਆਪਾਂ ਨੂੰ ਕਿਹੜਾ ਮਿਲ ਸਕਦਾ? ਸਭ ਤੋਂ ਵੱਡਾ ਪਿਆਰ ਇਹ ਆ ਕਿ ਕਿਸੇ ਬੰਦੇ ਨੇ ਮੈਨੂੰ ਇਹ ਗੱਲ ਕਹੀ ਵੀ ਕੌਫੀ ਦਾ ਭਲਵਾਨ ਜੀ, ਕਹਿੰਦਾ ਸਾਡੇ ਵੱਲੋਂ ਸੇਵਾ ਸਮਝ ਵੀ ਅਸੀਂ ਤੈਨੂੰ ਕੌਫੀ ਪਿਆਈ, ਕਿ ਅਸੀਂ ਕਹਿੰਦੇ ਤੈਨੂੰ ਮਿਲਣਾ ਚਾਹੁੰਦੇ ਆ, ਚੱਲ ਤੂੰ ਸਾਨੂੰ ਮਿਲ ਪਿਆ, ਚੱਲ ਕਿਸੇ ਜਰੀਏ ਪੈਸੇ ਦਿੱਤੇ।
ਕਿੱਡੀ ਵੱਡੀ ਗੱਲ ਆ।
ਉਹ ਇਹ ਚੀਜ਼ ਕੀ ਹੁੰਦੀ ਹੈ, ਜੇ ਅਸੀਂ ਸੱਚੀ ਨੀਤ ਨਾਲ ਗੇਮ ਖੇਡੀ ਹੈ ਜਾਂ ਖੇਡਣ ਦੇ ਆ, ਸਭ ਤੋਂ ਵੱਡੀ ਦੌਲਤ ਆ ਵਾ ਆਪਣੀ ਆਹ ਚੀਜ਼ ਹੁੰਦੀ।
ਹਾਂਜੀ।
ਪੈਸਾ ਸ਼ੋਹਰਤ ਜੋ ਰੱਬ ਨੇ ਤੁਹਾਡੇ ਕਰਮਾਂ 'ਚ ਵਿਧ ਲਿਖਿਆ ਨਾ, ਉਹ ਤੁਹਾਨੂੰ ਮਿਲਣਾ, ਨਾ ਉਹ ਤੋਂ ਘੱਟ ਨਾ ਵੱਧ। ਜੋ ਲਿਖਿਆ ਉਹਨੇ ਪਹਿਲਾਂ ਹੀ ਡਿਸਾਈਡ ਕੀਤਾ ਵਾ ਕਿੱਦਾਂ ਦੇਣਾ ਉਹਨੇ, ਬਸ।
ਪਰ ਜੇ ਆਪਾਂ ਵਾਹਿਗੁਰੂ ਨੂੰ ਸੱਚੀ ਨੀਤ ਨਾਲ ਮੰਨਦੇ ਆ ਨਾ, ਜੇ ਉਹਦੇ ਘਰੇ ਗੁਰੂ ਘਰ ਦੇ ਜਾ ਕੇ ਨਾ ਮੱਥਾ ਟੇਕ ਕੇ ਤੇ ਮੱਥੇ ਦੇ ਉੱਤੇ ਹੱਥ ਲਾਉਣੇ ਆ, ਤੇ ਉਹ ਵਾਹਿਗੁਰੂ ਆਪਣੇ ਲੇਖ ਵੀ ਬਦਲ ਦਿੰਦਾ। ਜੇ ਮਾੜੇ ਵੀ ਆਉਣ ਨਾ, ਇੱਕ ਕੱਲਾ ਕੱਲਾ ਮਾਂ ਵਾਹਿਗੁਰੂ ਆ ਗੁਰੂ ਗ੍ਰੰਥ ਸਾਹਿਬ ਜਿਹੜੇ ਬੰਦੇ ਦੇ ਲੇਖ ਬਦਲ ਸਕਦਾ, ਨਹੀਂ ਤੇ ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜੇ ਬੰਦੇ ਦੇ ਲੇਖ ਬਦਲ ਦੇ। ਉਹ ਪ੍ਰਮਾਤਮਾ ਵਾ, ਜੇ ਆਪਣੇ ਕਰਮਾਂ 'ਚ ਦੁੱਖ ਆ ਨਾ ਤੇ ਉਹ ਸੁੱਖ 'ਚ ਬਦਲ ਸਕਦਾ। ਉਹ ਕੌਣ ਆ? ਉਹ ਵਾਹਿਗੁਰੂ ਆ। ਇਹ ਕਰਕੇ ਮਿਹਨਤ ਲਾਇਆ ਕਰੋ ਆਪਦੇ ਮਾਂ ਪਿਓ ਦਾ, ਤੇਰੇ ਬਾਪੂ ਦਾ ਖੂਨ ਪਤਾ ਨਹੀਂ ਕਿੰਨਾ ਵਧਿਆ ਹੋਣਾ, ਉਹਦੀ ਇੱਜ਼ਤ ਕਰਿਆ ਕਰ।
ਮੈਂ ਨਾ ਜਦੋਂ ਜਿੱਤਿਆ ਉਹਨਾਂ ਨੂੰ ਪਤਾ ਲੱਗਾ, ਰਾਤ ਉੱਥੇ ਹੀ ਆ ਗਏ।
ਹਾਂ ਹਾਂ, ਇੱਜ਼ਤ ਕਰਿਆ ਕਰ ਉਹਦੀ। ਜਦੋਂ ਮੈਂ ਤੇਰੇ ਵਰਗਾ ਹੁੰਦਾ ਨਾ, ਅਸੀਂ ਵੀ ਬਾਪੂ ਨੂੰ ਨਾਲ ਲੈ ਕੇ ਜਾਂਦੇ ਹੁੰਦੇ ਆ। ਮੈਨੂੰ ਅਜੇ ਗੱਲਾਂ ਦਾ ਚੇਤਾ, ਜਦੋਂ ਮੈਂ ਤੇਰੇ ਵਰਗਾ ਹਾਂ, ਤੁਹਾਡੇ ਤੋਂ ਤੇ ਚੱਲ ਬੰਦਾ ਭੱਜ ਭੁੱਜ ਜਾਂਦਾ ਤੇ ਸਾਡੇ ਤੋਂ ਭੱਜਦਾ ਨਹੀਂ ਹੁੰਦਾ। ਜਿੰਨੇ ਟੱਚ ਲੱਗੀ ਤੇ ਓਨੇ ਢਾਲੀ ਦੇ। ਉਹ ਚੀਜ਼ਾਂ ਕਰੋ, ਤੁਹਾਡਾ ਮਾਂ ਪਿਓ ਦਾ ਤੁਹਾਡੇ ਦਾ ਨਾਂ ਰੋਸ਼ਨ ਹੋਊਗਾ। ਜੇ ਹੁਣ ਨਹੀਂ ਕਰਨਾ ਤੇ ਆਪਾਂ ਕਰਨਾ ਕਿਦੋਂ? ਹੁਣ ਤੇ ਕਬੱਡੀ 'ਚ ਪੈਸਾ ਬੜਾ, ਜੇ ਮਿਹਨਤ ਕਰੋਗੇ ਤੁਸੀਂ, ਮਿਹਨਤ ਕਰੋ ਜਿੰਨੀ ਹੁੰਦੀ। ਇਹ ਕਰਕੇ ਹੋਰ ਰੈਡੀ ਹੁਣ ਫਿਰ ਟਾਣੀ ਆ। ਜਦੋਂ ਉਹ ਦਿੰਦਾ ਨਾ ਤੇ ਫਿਰ ਖਰਚਣ ਨੂੰ ਥਾਂ ਨਹੀਂ ਲੱਭਦੀ, ਉਹਦੇ ਥੁੜਦੇ ਨਹੀਂ ਦਿੱਤਿਆਂ।
ਹਾਂਜੀ ਹਾਂਜੀ, ਸਹੀ ਗੱਲ ਜੀ।
ਤੇ ਜੇ ਆਪਾਂ ਕਿਤੇ ਠੱਗੀਆਂ ਠੋਰੀਆਂ ਨਾ ਕਰ ਲਾਂਗੇ ਤੇ ਉਹ ਕੀ ਕਰ ਲਾਂਗੇ?
ਹਾਂਜੀ ਹਾਂਜੀ। ਮੈਂ ਉਹ ਆ ਪਿੰਡ ਹੀ ਉਹ ਜਿਹੜਾ ਕੀ
ਸਹੀ ਗੱਲ। ਕੱਦ ਗਿੱਲ
ਕੱਦ ਗਿੱਲ ਜਿਹੜਾ ਪਿੰਡ। ਹਾਂਜੀ ਹਾਂਜੀ ਹਾਂਜੀ।
ਮੈਂ ਦਿਲੋਂ ਵਰਤਣਿਆ,
ਹਾਂਜੀ।
ਦਿਲੋਂ ਕੋਈ ਨਹੀਂ ਪਿਆਰ ਕਰਦਾ ਕਿਸੇ ਦਾ। ਤੇ ਜਿਹਦਾ ਕਿਸੇ ਦਾ ਦਿਲੋਂ ਪਿਆਰ ਹੁੰਦਾ ਇੱਕ ਦੂਜੇ ਦੀ ਟੀਮ ਨਾਲ, ਉਹ ਲੋਕ ਰਹਿਣ ਨਹੀਂ ਦਿੰਦੇ।
ਰਹਿਣਾ।
ਹਾਂਜੀ, ਔਖਾ ਬੜਾ ਸਿਸਟਮ,
ਹਾਂਜੀ, ਬੰਦੇ ਪਾੜਨ ਵਾਲੇ ਬੜੇ ਬੜੇ।
ਬੜੇ ਜ਼ਿਆਦਾ। ਤੂੰ ਛੱਡ ਗੱਲਾਂ ਦੇ, ਇੱਥੇ ਤੇ ਕਈ ਕੁਝ ਹੁੰਦਾ।
ਰਾਤ ਚੰਗੇ ਚੰਗੇ ਬੰਦਿਆਂ ਦੇ ਚਿਹਰੇ ਪਤਾ ਲੱਗ ਜਾਂਦੇ ਬੰਦੇ ਦੇ।
ਆਹੋ, ਬਾਕੀ ਸਮਾਂ ਵਾ, ਸਮਾਂ ਭਲਾ ਕਿੱਦਾਂ ਵਾ, ਸਮਾਂ ਸਮਾਂ ਸਮਰੱਥ ਆ ਬੰਦਾ। ਜੇ ਗੱਲਾਂ ਜਿਹੜਾ ਪਲੇਅਰ ਹੁੰਦਾ ਨਾ ਖੁਦ, ਉਹਨੂੰ ਨਹੀਂ ਪਤਾ ਲੱਗਦਾ ਹੁੰਦਾ, ਉਹਦੇ ਨਾਲ ਬੰਦਾ ਚਾਹੀਦਾ ਉਹਨੂੰ ਸਮਝਾਉਣ ਵਾਲਾ।
ਸਹੀ ਗੱਲ।
ਜੇ ਉਹਦੇ ਨਾਲ ਬੰਦਾ ਹੋਊਗਾ ਨਾ ਚੰਗਾ, ਤੇ ਉਹ ਨਹੀਂ ਫਿਰ ਡੋਲਦਾ। ਕਿਉਂਕਿ ਜਿਹੜਾ ਖੁਦ ਪਲੇਅਰ ਹੁੰਦਾ ਨਾ, ਪਲੇਅਰ ਕਈ ਵਾਰ ਹੋਰ ਹੀ ਟੈਨਸ਼ਨਾਂ ਬੜੀਆਂ ਹੁੰਦੀਆਂ ਉਹਨੂੰ, ਸੋਝੀ ਸੂਝੀ ਘੱਟ ਹੁੰਦੀ ਹੈ ਕਈ ਵਾਰ।
ਹਾਂਜੀ ਹਾਂਜੀ।
ਪਰ ਇਹਨੂੰ ਪਤਾ ਲੱਗਣਾ ਵੀ ਮੈਂ ਕੈਨੇਡਾ ਗਿਆ ਤੇ ਕੈਨੇਡਾ ਦੀ ਕਬੱਡੀ ਕਿੱਦਾਂ ਦੀ ਹੈ।
ਕਬੱਡੀ ਕਿੱਦਾਂ ਦੀ?
ਤੇ ਜੇ ਯੂਰਪ ਜਾਊਗਾ ਨਾ, ਯੂਰਪ ਜਾਊਗਾ, ਯੂਰਪ ਦੀ ਕਬੱਡੀ ਜਿੱਦਾਂ ਦੀ ਹੈਗੀ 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 ਹੈ ਹਨਾ।
ਇਹ ਤਾਂ ਗੱਲ ਹੈ।
ਹੁਣ ਜੇ ਅਸਲ 'ਚ ਪਤਾ ਲੱਗਣਾ ਨਾ ਜਦੋਂ ਕੈਨੇਡਾ ਗਿਆ ਤੇ ਕੈਨੇਡਾ ਦੀ ਕਬੱਡੀ ਕਿੱਦਾਂ ਦੀ, ਹਾਂ, ਫਿਰ ਉਹਦੇ ਹਿਸਾਬ ਨਾਲ ਉਨੀ ਮਿਹਨਤ ਕਰੂਗਾ।
ਕਿੱਡੀ ਭਾਰੀ ਕਬੱਡੀ ਚੱਲਦੀ। ਸਹੀ
ਆ ਜੀ, ਆਪਾਂ ਇੱਥੇ ਆਪਾਂ ਨੂੰ ਕਈ ਵਾਰ ਆਪਾਂ ਸੋਚੀ ਜਾਂਦੇ ਹਾਂ ਕਬੱਡੀ ਇਦਾਂ ਦੀ ਇਦਾਂ ਦੀ, ਫਿਰ ਉੱਥੇ ਜਾ ਕੇ ਪਤਾ ਲੱਗਦਾ ਵੀ ਕਬੱਡੀ ਕਿੱਦਾਂ ਦੀ, ਜਦੋਂ ਸਾਰੇ ਸਵਾ ਸ਼ੇਰ ਹੋ ਕੇ ਜਾਂਦੇ।
ਸਹੀ। ਹੁਣ ਕੱਲ ਰਾਤੀ ਸ਼ੀਲੂ ਨੇ ਮੈਂ ਨਾ ਮੁੜਨੀ ਕੋਈ ਨਹੀਂ ਦਿੱਤਾ ਰੇਡਰ ਨੂੰ।
ਉਹਨੇ ਸ਼ੀਲੂ ਤਕੜਾ ਹੁਣ ਭਲਾ ਕੀ ਚੱਕਰ ਹੈ।
ਤਗੜਾ ਬਹੁਤ। ਆਪਾਂ ਹਾਂਜੀ ਰੇਡਰ ਤੇ ਆਪ ਅੱਗੇ ਢੇਰੀ ਹੋ ਜਾਂਦੇ ਤੇ।
ਹਾਂ, Frandipuria ਆਇਆ ਹੈ, ਫਰੰਦੀਪੁਰੀਆ। ਆ ਗਿਆ ਖੇਡਣ ਇੱਥੇ, ਤੈਨੂੰ ਪਤਾ ਵੱਡੇ ਮੈਚ ਓਪਨ ਆ, ਅਜੇ ਤੂੰ ਛੋਟਾ। ਕੀ ਰੇਡਾਂ ਪਾਉਣਾ?
ਜਾ ਜਾ ਆਫ ਕਰ ਦੀ।
ਜਾਫੀ ਅਜੇ ਛੋਟਾ ਪੁੱਤ, ਤੈਨੂੰ ਪਤਾ ਓਪਨ ਥੋੜੀ ਖੇਡ ਸਕਦਾ ਅਜੇ ਤੇ ਤੈਨੂੰ ਸਿੱਖਣੀ ਆ ਕਬੱਡੀ, ਹੈ ਨਾ?
ਵੀਰ ਜੀ, ਜਗਰੂਪ ਵੀਰ ਜੀ ਗੱਲ ਕਰ। ਹਾਂਜੀ।
ਹਾਂ। ਲਾਈ ਮਿਹਨਤ
ਹਾਂ, ਪੂਰਾ ਸੈੱਟ ਹੈ, ਪੂਰਾ ਪੂਰਾ।
ਹੈ ਪੂਰਾ ਫੁੱਲ।
ਮੈਂ ਵੇਖ ਲਿਆ ਤੁਸੀਂ ਅੱਜ ਐ ਸਿਰੇ ਵਾਲਾ ਤੇ ਪੂਰਾ ਭਲਵਾਨੀ।
ਖਾਦਾ ਗੁੱਸਾ ਹੈ, ਜਾਗੀ ਅਣਖ।
ਜਾਗੀ ਜਾਗੀ।
ਕਿੰਨਾ ਚਿਰ ਪਹਿਲੋਂ ਕਹਿੰਦਾ ਸੀ ਤੈਨੂੰ ਹੈ?
ਭਲਵਾਨੀ ਬੜੇ ਚਿਰ ਹੋ ਗਿਆ ਤੇ ਕਹਿੰਦੇ ਨੇ, ਨਹੀਂ ਹਰ ਦਿਨ ਕਹਿੰਦੇ ਭਲਵਾਨਾ।
ਕਹਿੰਦਾ ਹੁਣ
ਕੋਈ ਨਹੀਂ ਭਲਵਾਨੀ, ਗਲਤੀ ਆ, ਸੁਧਾਰਾਂਗੇ ਹੁਣ, ਸੁਧਾਰਨੀ ਪੂਰਾ ਭਲਵਾਨ ਜੀ।
ਸੁਧਾਰਨੀ ਆ, ਬਣਨਾ ਭਲਵਾਨ।
ਹੁਣ ਸੋਚ ਲਿਆ
ਇਹ ਨਾ 2021 ਚ ਇਹ ਮਿਲਿਆ ਸੀ ਬਾਸਰ ਕੇ, ਉਹ ਬਘੇਲ ਦੇ ਪਿੰਡ।
ਗੱਲ ਭਲਵਾਨ ਜੀ।
ਹਾਂਜੀ। ਉਦੋਂ ਇਹ ਪਤਲਾ ਸੀ, ਤੁਹਾਨੂੰ ਵੀਡੀਓ ਵੀ ਕੱਢ ਕੇ ਪਾ ਦਾਂਗੇ। ਉਦੋਂ ਪਤਲਾ ਸੀ ਤੇ ਪੱਟ ਇਹਦੇ ਪੂਰੇ ਕਾਇਮ ਸੀ ਇਹਦੇ। ਮੈਂ ਨਿਗਾਹ ਚ ਵਾੜ ਲਿਆ ਵੀ ਆਹ ਬੰਦਾ ਬਣਨ ਵਾਲਾ। ਉਹ ਰੱਬ ਵੱਲੋਂ ਵੇਦ ਬਣ ਗਈ। ਮੁੰਡਾ 16 ਦਾ ਤੇ ਉਹਦੇ ਨਾਲ ਜਿੰਮ ਲਾਉਂਦਾ ਲਾਡੀ, ਉਹ ਇਹਨੂੰ ਲੈ ਆਇਆ ਆਪੇ ਘਰੇ।
ਹਾਂਜੀ।
ਇੱਕੋ ਗੱਲ ਕਹੀ ਇਹਨੂੰ ਮੈਂ, ਭਲਵਾਨਾ ਜੇ ਮਿਹਨਤ ਲਾ ਲੇਗਾ ਤੇ ਬਣ ਜਾਏਗਾ, ਨਹੀਂ ਤੇ ਨਹੀਂ। ਇਹਨੇ ਇੱਧਰ ਦੀ ਪਾਈ ਗਿਆ, ਇੱਧਰ ਦੀ ਕੱਢੀ ਗਿਆ, ਜਾਂ ਤੇ ਇੱਧਰ ਰੂੰ ਰਾਂ ਤੇ ਲੈਂਦਾ ਕਿ ਭਲਵਾਨ ਜਿਹੜੀਆਂ ਗੱਲਾਂ ਕਹਿੰਦਾ ਵੀ ਮੇਰੇ ਕੰਮ ਦੀਆਂ ਕਹਿੰਦਾ।
ਉਹ ਜੀ ਉਹ ਸੱਟ ਲੱਗ ਗਈ ਉਦੋਂ ਥੋੜਾ ਜਿਹਾ ਸਹੀ ਹੋ ਗਿਆ ਮੈਂ ਉਦੋਂ, ਪਰ ਸੱਟ ਨੇ ਪਿੱਛੇ ਕਰਤਾ ਮੈਨੂੰ
ਜੇ ਮੱਲਾ ਉਹ ਨਹੀਂ ਯਾਰ, ਉਹ ਕਿਹੜਾ ਮੱਲ ਆ ਜਿਹਦੇ ਸੱਟ ਨਹੀਂ ਲੱਗੀ ਹੋਈ? ਸੱਟ ਤੇ ਗੁਰੂਆ ਗਹਿਣਾ ਵਾ, ਜਦੋਂ ਸੱਟ ਲੱਗਦੀ ਨਾ ਉਹ ਇਨਸਾਨ ਬਣਾਉਂਦੀ ਬੰਦੇ ਨੂੰ।
ਬੜਾ।
ਮਾਮਾ ਕੂਲਾ ਮੁੰਡਾ ਅਜੇ ਵੀ ਆ ਬਣਾਉਣ ਲੱਗਾ ਨਾ, ਬਣ ਜਾਣਾ ਖਾੜਾ।
ਹਾਂਜੀ ਭਲਵਾਨ ਜੀ, ਮੈਂ ਆਇਆ ਕਰਨਾ ਭਲਵਾਨ ਜੀ ਟਰਾਈ।
ਹਫ਼ਤੇ 'ਚ 3 ਦਿਨ ਕੱਢ ਲਿਆ ਕਰੀਂ, 3 ਦਿਨ। ਤੂੰ ਮੇਰੀ ਗੱਲ ਆ ਰਿਕਾਰਡ ਕਰ ਲਾ, ਜੇ ਤੈਨੂੰ ਕੋਈ ਫੜ ਜੂ ਤੇ ਆ।
ਹਾਂਜੀ ਭਲਵਾਨ ਜੀ। ਨਹੀਂ ਭਲਵਾਨ ਜੀ, ਹੁਣ ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰਨਾ।
ਭਲਵਾਨ ਜੀ ਆਪਸ਼ਨ ਨਹੀਂ ਹੈਗੀ, ਐਡੇ ਬੰਦੇ ਨੂੰ ਹੱਥ ਕਿੱਥੇ ਪਾਊਗਾ। ਹਰ ਕੋਈ ਕਹਿੰਦਾ ਮੈਂ ਈਜੀ ਨੰਬਰ ਲੈ ਲਾਂ, ਮੇਰਾ ਜ਼ੋਰ ਨਾ ਲੱਗੇ। ਤੇ ਹੁਣ ਪਛਾਣਨਾ ਕਿੰਨੇ ਆਪਣੇ ਆਪ ਨੂੰ? ਤੂੰ ਆਪ ਹੀ ਪਛਾਣਨਾ, ਕਿਸੇ ਨੇ ਥੋੜੀ ਪਛਾਣਨਾ। ਭਲਵਾਨ ਜੀ ਮਿਹਨਤ ਲਾਉਣੀ ਪੈਂਦੀ ਮਨ ਮਾਰ ਕੇ, ਮਾਰ ਕੇ।
ਨਹੀਂ ਭਲਵਾਨ ਜੀ, ਯਾਰ ਕਿ ਤੁਹਾਨੂੰ
ਹਾਂ ਪੂਰਾ।
ਪਾਸੇ ਆਇਓ। ਇੱਕ ਸਨਮਾਨ ਹੈ ਤੁਹਾਡੇ ਮੁਬਾਰਕ ਹੱਥਾਂ ਦੇ ਨਾਲ ਹੋਣਾ ਸੁੱਖੇ ਮਲਗੇ ਵਾਲੇ ਦਾ। ਫਰੰਦੀਪੁਰੀਏ ਗੋਪੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਕੰਦ ਗਿੱਲ ਵਾਲਿਓ, ਕੱਢੋ ਬੁੱਕਲਾਂ 'ਚ ਵਿੱਚੋਂ ਹੱਥ ਮਾਰੋ ਤਾੜੀਆਂ ਖੁੱਲ ਗਈ।
ਘੁਮਾਣ ਉਹ ਟੀਮ ਵੀ ਖੇਡ ਦੇ ਮੈਦਾਨ ਵਿੱਚ ਆਵੇਗੀ।
ਦਿਨੇਸ਼ ਕੰਗ ਜੀ ਕਰੀਏ ਕਾਲ ਟੀਮ ਨੂੰ। ਦਿਨੇਸ਼ ਕੰਗ ਸਾਡੇ ਇਲਾਕੇ ਦੇ ਮਾਣ ਹੈ, ਕਬੱਡੀ ਨੂੰ ਹੋਰ ਵੀ ਅੱਗੇ ਲਿਜਾਣਾ ਚਾਹੁੰਦੇ ਆ, ਕਿਉਂਕਿ ਜੇ ਏਦਾਂ ਕਬੱਡੀ ਕਲੇਰ ਸਾਹਿਬ ਚੱਲਦੀ ਰਹੀ ਤਾਂ ਮਹਾਰਾਜ ਦੀ ਕਿਰਪਾ ਹੋਈ ਨਹੀਂ ਹੋਰ ਵੀ ਤਰੱਕੀਆਂ ਕਰੇਗੀ। ਜਿਸ ਕਾ ਜੋ ਫਰੰਦੀਪੁਰ ਦੀ ਟੀਮ ਦੇ ਜੋ
ਹੈ ਸਨਮਾਨ ਸ਼ਾਨਦਾਰ ਗੋਲਡ ਕਲਰ ਦੇ।
ਖਹਿਰਾ ਪੁੱਜਾ ਸਾਡਾ ਭਰਾ ਹਰ।
ਔਰ ਸਾਡੀ ਬੇਨਤੀ ਹੈ ਭਗਤ ਨਾਮਦੇਵ ਕਬੱਡੀ ਕਲੱਬ ਘੁਮਾਣ, ਚੰਦ ਆਵਾਜ਼ਾਂ ਦਾ ਵੀ ਖਜ਼ਾਨ ਵੀਰ, ਜੇਕਰ ਤੁਹਾਡੇ ਕੋਲ ਫੋਨ ਹੈ। ਜਿਵੇਂ ਗੁਰਜੰਟ ਅਮਰੀਕਾ ਤੋਂ ਵੇਹਦਾ ਹੋਵੇਗਾ, ਅਨਮੋਲ ਵੇਹਦਾ ਹੋਵੇਗਾ ਅਮਰੀਕਾ ਤੋਂ, ਜਗਰੂਪ ਕੰਦਗਿਲ ਯਾਰਾਂ ਦਾ ਯਾਰ ਹੈ। ਸਰਪੰਚ ਅੰਗਰੇਜ਼ ਸਿੰਘ ਜੀ, ਹਰਪੇਸ਼ ਸਿੰਘ ਜੀ ਗਿੱਲ ਸਾਹਿਬ, ਜਸਵੰਤ ਸਿੰਘ ਜੀ ਜੱਟਾ ਸਰਪੰਚ, ਕੁਲਵਿੰਦਰ ਬਾਠ।
ਕਬੱਡੀ ਦੇ ਸੇਵਾਦਾਰਾਂ ਦਾ ਧੰਨਵਾਦ। ਇਧਰ ਵੱਡੀ ਜਾਣ ਪਹਿਚਾਣ ਕਿ ਫੇਕ ਸੁਰਜੀਤ ਦੀ ਕਬੱਡੀ, ਸੁਖਮਨ ਹਰਜੀਤ ਦੀ, ਲੋਕੀ ਲੱਭਦੇ ਫਿਰ।
ਹਾਲ ਦੇ ਚਰਚੇ ਵੀ ਹੋਣੇ ਆ। ਲੋਪੋਕਿਆਂ ਦਾ ਰਾਣਾ ਅੱਜ ਕੱਲ ਚਰਚਾ ਦੇ ਵਿੱਚ ਰਹਿੰਦਾ, ਲੋਪੋਕਿਆਂ ਵਾਲੇ ਰਾਣੇ ਦੇ ਚਰਚੇ ਆ। ਤੇ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਆ ਸਾਜਨ।
ਏਕਮ ਜਿਹੜਾ ਮੋਟਰਸਾਈਕਲ ਦਾ ਸਨਮਾਨ ਹੋਇਆ, ਬੜੀ ਖੁਸ਼ੀ ਹੋਈ ਹੈ। ਔਰ ਸਾਡੀ ਬੇਨਤੀ ਹੈ, ਥੋੜੀ ਗਰਾਊਂਡ ਉਹ ਵੀ ਆਪਾਂ ਕਲੀਅਰ ਕਰੀਏ। ਔਰ ਸੋਹਣ ਸ਼ਾਹ ਜੀ, ਉਹ ਵੀ ਸਾਡੇ ਦਰਮਿਆਨ ਆਏ ਹੈ। ਗੁਰਜੰਟ ਅਮਰੀਕਾ, ਅਨਮੋਲ ਅਮਰੀਕਾ ਤੋਂ ਅੱਜ ਵੇਹਦੇ ਹੋਣਗੇ ਕਿ ਕੱਤ ਗਿੱਲ ਦੀ ਧਰਤੀ ਤੇ ਰੌਣਕਾਂ ਬਹਾਰਾਂ ਲੱਗੀਆਂ।
Frandipuria Gopi ਹੋਣਾਂ ਦੀ ਕਲੱਬ ਖੇਡਦੀ ਹੈ। ਜਸਕਰਨ ਅਲਗੋਂ ਵਾਲਾ ਵੱਡਾ ਭਰਾ ਪੁੱਜਿਆ ਹੋਇਆ ਹੈ, ਰਾਣਿਆ ਘੋੜਾ ਰਮਦਾਸ ਵਾਲਾ।
ਆਓ ਘੋੜਾ ਸ਼ਾਮਪੁਰੀਆ, ਨਿੱਕਾ ਘੋੜਾ ਤੇ ਵੱਡਾ ਘੋੜਾ। ਆਹ Frandipuria ਨੂੰ ਮਾਰਿਆ ਟੱਚ। ਹੁਣ ਇੱਕ ਪਾਸੇ ਸਰਦੂਲ ਸਿੰਘ ਮੱਲੀ ਦਾ ਸੁਪੁੱਤਰ ਤੇ ਮੱਲੀਆ ਪਰਬਤ, Frandipuria ਗੋਪੀ, ਦੁਨੀਆ ਪਿਆਰ ਕਰਦੀ ਹੈ।
ਰਵਿੰਦਰ ਦਿਓਲ, ਸਿਮਰਤ ਖਹਿਰਾ ਤੇ ਨਾਲ ਹਰਪਿੰਦਰ ਜੀਤ ਪੁੱਜਾ। ਬਾਜ ਜਹਾਂਗੀਰ ਵੀਰਾਂ ਦਾ ਧੰਨਵਾਦ। ਅਮਰਜੀਤ ਕਲੇਰੀਆ ਬਹੁਤ ਸਾਰਾ ਮਾਣ ਦੇ ਗਿਆ, ਧੰਨਵਾਦ ਪਈ ਹੋਈ।
ਯੂਵੀ ਬੱਲਪੁਰੀਆ, ਬਾਬਾ ਕੁਲਵੰਤ ਸਿੰਘ ਮੱਗੀ ਦਾ ਸੁਪੁੱਤਰ, ਪਰ Frandipuria ਗੋਪੀ।
ਸੁਖਚੈਨ ਕੱਦਗਿੱਲ ਦਾ ਵੀ ਧੰਨਵਾਦ ਹੈ। ਨੂਰੀ ਭੂਰੀ ਪਹਿਲਵਾਨ ਦੇ ਨਾਲ ਤਿਆਰ ਹੈ, ਸਾਜਨ ਪਹਿਲਵਾਨ ਦੇ ਨਾਲ ਤਿਆਰ ਹੈ। ਇਧਰ ਪਈ ਹੋਈ ਕਬੱਡੀ ਹੈ, ਮੈਨੂੰ ਲੱਗਦਾ ਆ ਟੱਕਰ ਹਿਮਾਲਿਆ ਪਰਬਤ ਹਿਮਾਲਿਆ। ਅਗਲੀ ਵਾਰ ਟਰਾਲੀਆਂ ਦਾ ਪ੍ਰਬੰਧ ਕਰਨਾ ਪੈਣਾ ਹੈ।
ਆਓ ਟਰਾਲੀਆਂ ਦਾ ਬੰਦੋਬਸਤ ਕਰਨਾ ਪੈਣਾ। Frandipuria 2100 ਆ ਜੱਫੇ ਉੱਪਰ, 2100 ਆ ਜੱਫੇ ਉੱਪਰ, 2100। ਅੰਮ੍ਰਿਤ ਬਚਣਾ ਵੇਖ ਸਾਹਮਣੇ ਇਹ ਲੱਗਿਆ ਜ਼ੋਰ, ਇਹ ਨਿਸ਼ਾਨ ਜਾਲ ਆ ਵੇਖ ਸਾਹਮਣੇ ਗਿੜਦਾ ਪੈਂਦਾ ਕਬੱਡੀ ਦਾ, ਗਿੜਦਾ ਪੈਂਦਾ ਕਬੱਡੀ। ਵੀਰ ਸਰਪੰਚ ਸਾਹਿਬ ਦੇ ਨਾਲ ਭਾਵੇਂ ਬੋਲੇ ਠੱਠੇ, ਉਹਨਾਂ ਦੇ ਨਾਲ ਪਿਆਰ ਹੈ ਸਾਡੇ ਵੀਰ ਦਾ। ਤੇ ਕੀਪਾ ਤੇ ਦੀਪਾ ਡੱਗ ਦੂਤ ਸਾਡੇ ਭਰਾਵਾਂ ਦੀ ਗੱਲ ਚੱਲਦੀ, ਪਰ ਫਰੰਦੀਪੁਰੀ ਆਏ ਆ। Frandipuria ਤੇ ਘੋੜਾ ਰਮਦਾਸ ਵਾਲਾ। ਲੈ ਵੀ ਜਗਰੂਪ ਕੰਦਗਿੱਲ ਵਾਲਿਆ ਵੀਰਿਆ, ਤੇਰੇ ਪਿਤਾ ਜੀ ਵੀ ਆ ਰਹੇ ਆ। ਔਰ ਅੱਜ ਹਰਪਾਲ ਸਰਪੰਚ ਭਰਾ ਨੂੰ ਬਹੁਤ ਵੱਡਾ ਘਾਟਾ ਪਿਆ। ਪਿਤਾ ਜੀ ਸਰਦਾਰ ਨਿਰਮਲ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਆ। ਪਰ ਸਾਹਮਣੇ Frandipuria, Frandipuria ਤੇ ਘੋੜਾ ਆ ਪੈ ਗਈ ਕਾਠੀ।
ਆ
ਰਾਣਿਆ ਆਹ ਪੈ ਗਈ ਕਾਠੀ। ਇਹ ਫਤਾਹਪੁਰੀਆ ਦੁਨੀਆ ਦਾ ਚਹੇਤਾ ਪਲੇਅਰ ਬਣ ਗਿਆ ਹੈ। ਜਦੋਂ ਕੱਲ ਝਬਾਲ ਕਲਾਂ ਦੀ ਧਰਤੀ ਤੇ ਜਸਕਰਨ ਢਿੱਲੋਂ ਨੇ ਕਿਹਾ ਹੈ ਕਿ ਕੋਈ ਗੱਲ ਨਹੀਂ, ਆਪਾਂ ਮੋਟਰਸਾਈਕਲ ਦੇ ਏਕਮ ਨੂੰ ਬਿਠਾ ਦਿੱਤਾ ਹੈ। ਇਹ ਫਰੰਦੀਪੁਰੀਆ, ਫਰੰਦੀਪੁਰੀਆ ਦੇ ਕਾਕਾ ਅਮੀਸ਼ਾ ਪਿੰਡ ਵਾਲਾ ਕਦੇ ਇੱਕੇ ਟੀਮ ਨਹੀਂ ਕੋਲੋਂ 1100। ਥੋੜੀ ਗਰਾਊਂਡ ਵੀ ਕਲੀਅਰ ਕਰੀਏ। ਔਰ 31 3100 ਗੁਰਜੰਟ ਤੇ ਸਾਡਾ ਅਨਮੋਲ ਅਮਰੀਕਾ ਵਾਲਾ ਸਪੈਸ਼ਲ ਵਾਲਿਆ ਕੀ ਗੋਗੇ ਦਾ। ਇੱਧਰ ਸਾਡੇ ਕੋਲ ਆ ਜਾ ਗੋਪੀ ਪ੍ਰਧਾਨ ਨੇ ਕੱਪ ਦੇ ਨਾਲ ਸਨਮਾਨ ਦੇਣਾ। ਬਾਬਾ ਜੀ ਖੁਸ਼ ਜੇ, ਬਾਬਾ ਜੀ ਖੁਸ਼ ਹੈ, ਪ੍ਰਬੰਧਕ ਕਮੇਟੀ ਖੁਸ਼ ਹੈ। ਪ੍ਰਬੰਧਕ ਕਮੇਟੀ ਦਾ, ਸੇਵਾਦਾਰਾਂ ਦਾ, ਜਗਰੂਪ ਗਿੱਲ ਭਰਾ ਸਾਡਾ ਘੋੜਿਆਂ ਦੀ ਕੀੜੀਆਂ ਕਬੱਡੀ ਦੇ ਜਿੰਨਾਂ ਭਰਾਵਾਂ ਨੇ ਰਾਣਿਆ ਮਾਇਆ ਲਾਈ ਆ, ਭਰਾ ਕੇ ਤੇ ਮਾਇਆ ਪੁੱਜਦੀ ਕਰ ਦੋ।
ਜਦੋਂ ਤੁਸੀਂ ਤਾਂ ਭਮੀਰੀ ਨੂੰ ਘੁੰਮਣਾ। ਹੁਣ ਵੇਖ, ਹਾਂ ਮੇਰੀ ਬਾਡੀ ਕਿੱਡੀ ਹੈ, ਮੈਂ ਤੇ ਜਾ ਕੇ ਹਾਫ ਤੋਂ ਬਾਅਦ ਚ ਗਰਮ ਹੋਣਾ, ਕਿਉਂਕਿ ਗਰਮੀ ਨਹੀਂ ਹੋਣਾ, ਸਰੀਰ ਠੰਡ ਆ।
ਪਤਾ ਨਹੀਂ ਜੇ ਆਉਂਦਾ ਹੀ ਫੋਨ ਵਾਲਾ।
ਹਾਂਜੀ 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 ਹਾਂਜੀ
ਹੁਣ ਜਿਹੜਾ ਤੁਹਾਡਾ ਖੂਨ ਹੈ, ਤੁਹਾਡਾ ਖੂਨ ਨਵਾਂ ਆਉਂਦਾ, ਭਲਵਾਨ ਜੀ ਕਰ ਦਾਂਗੇ ਇਹ ਕੰਮ।
ਹਾਂਜੀ ਹਾਂਜੀ
ਹੁਣ ਮੈਂ ਤੇ ਜਦੋਂ ਤੁਹਾਨੂੰ ਪਤਾ ਵੀ ਐਂਡ ਜੇ ਤੇ ਜਾ ਕੇ ਇੱਕ ਅੱਧਾ ਦੋ ਜੱਫੇ ਪਾ ਦੂੰਗਾ।
ਹਾਂਜੀ ਹਾਂਜੀ
ਹੁਣ ਤੁਹਾਡਾ ਨਵਾਂ ਖੂਨ, ਤੁਹਾਡਾ ਨਵਾਂ ਖੂਨ ਤਾਂ ਐ ਹੀ ਘੁੰਮੇ। ਹੁਣ ਤੈਨੂੰ ਪਤਾ ਜਦੋਂ ਬੰਦਾ ਵਾ ਇੱਧਰ ਬੰਦੇ ਦੀ ਰੇਂਜ, ਤੇਰੀ ਰੇਂਜ ਦਾ ਬੰਦਾ ਤੇਰੇ ਤੋਂ ਸਿੱਧਾ ਨਹੀਂ ਭੱਜ ਸਕਦਾ। ਰੇਂਜ 'ਚ ਬੰਦਾ ਲੈਣ ਤਾਂ ਬੰਦੇ ਨੂੰ ਜਦੋਂ ਰਾਸ਼ ਕਰਨਾ, ਬੰਦੇ ਦੇ ਉੱਤੇ ਚੜ੍ਹ ਆ ਚੜ ਗਿਆ, ਇੱਧਰਲੇ ਬੰਨੇ ਲੀਕ ਆ, ਇੱਧਰ ਨੂੰ ਭੱਜੂਗਾ, ਇੱਧਰੋਂ ਨੱਪ ਲਾ, ਬੈਲੈਂਸ ਬਣਾ ਅਗਲੇ ਬੰਨੇ। ਜਦੋਂ ਬੈਲੈਂਸ ਬਣ ਗਿਆ ਬੰਦਾ ਜਾਏ ਹੁਣ ਤੇ ਬੰਦੇ ਸਾਰੇ, ਮੇਰੀ ਗੱਲ ਸੁਣ, ਜਿੰਨੇ ਅੱਜ ਰੇਡਰ ਰੇਡਾਂ ਪਾਉਂਦੇ ਆ, ਕੋਈ 100 ਤੋਂ ਬਾਹਰ ਹੈਗਾ? ਸਾਰੇ 80 80 85 85 ਕਿਲੋ ਦੇ।
ਸਹੀ ਹੈ।
ਤੇ ਜੇ 80 80 85 ਕਿਲੋ ਦਾ ਆਪਾਂ ਬੈਲੈਂਸ ਨਹੀਂ ਅਗਾੜੀ ਰੱਖਣਾ, ਫਿਰ ਭਾਰੇ ਬੰਦੇ ਨੇ ਤੇ ਤੈਨੂੰ ਐ ਲਾਹ ਕੇ ਮਾਰਨਾ। ਕਬੱਡੀ ਦਿਮਾਗ ਦੀ, ਜਾਂ ਦਿਮਾਗ ਦੀ ਜਾਂ ਜਾਨ ਦੀ, ਜਾਨ ਫਿਰ ਸਭ ਤੋਂ ਜ਼ਿਆਦੀ ਹੋ। ਦਿਮਾਗ ਤੇ ਵਰਤ, ਉਹਨੂੰ ਅਗਾੜੀ ਇਦਾਂ ਰੱਖ, ਦਿਮਾਗ ਨਹੀਂ ਰੱਖਦਾ। ਹੁਣ ਵੇਖ, ਜਦੋਂ ਬੰਦੇ ਤੇ ਰਸ਼ ਕਰਦਾ ਜਾਂ ਜਿੱਦਾਂ ਮਰਜ਼ੀ ਕਰਦਾ ਬੰਦਾ, ਹੁਣ ਵੇਖ ਇਦਾਂ ਲੱਗਾ, ਵੇਖ ਕਿ ਇਹ ਬੰਦਾ ਕੀ ਕਰਦਾ। ਪਹਿਲੋਂ ਆਇਆ ਸੀ ਇਹ ਭਲਵਾਨ ਵੱਲ ਨੂੰ ਟੱਚ ਮਾਰਦਾ, ਇਹ ਇੱਕ ਇੱਕ ਹੁਣ ਚੱਲਿਆ ਭਲਵਾਨ ਵੱਲ ਨੂੰ। ਨੋਟ ਕਰ ਵੀ ਚੱਲਿਆ ਹੁਣ, ਜਦੋਂ ਐ ਸੋਚਦਾ ਹੀ ਆ ਉਦੋਂ ਮਗਰ ਚੱਲ ਜਾ। ਅਜੇ ਉਹ ਸੋਚਣ ਦਿਆ ਵੇ ਕਿ ਮੈਂ ਉਧਰ ਨੂੰ ਚੱਲਿਆ ਤੇ ਫਿਰ ਮਗਰ ਚੱਲ ਜਾ। ਆਹ ਚੀਜ਼ ਨਹੀਂ ਕਰਦਾ। ਹੁਣ ਤੁਸੀਂ ਉਦੋਂ ਮਾਰਦੇ ਜੇ ਜਦੋਂ ਪਿਛਲੇ ਬੰਨੇ ਲੀਕ ਹੈ ਤੇ ਬੰਦੇ ਤੋਂ ਘੁੰਮਿਆ ਨਹੀਂ ਜਾਂਦਾ। ਹੁਣ ਇੰਨੇ ਟੱਚ ਬਚਾਇਆ, ਬੰਦਾ ਇੱਧਰ ਨੂੰ ਰਹਿਣ ਤਾਂ ਉਹਨੇ ਐ ਨੂੰ ਜਾਣ ਦਿਆ, ਉਹਨੇ ਐ ਕੰਨੀ ਤੇ ਟੱਚ ਮਾਰਨਾ। ਜਦੋਂ ਉਹਨੇ ਆਹ ਪੈਰ ਆ, ਜਦੋਂ ਉਹਦਾ ਪੈਰ ਐ ਨੂੰ ਹੋਇਆ ਵਾ, ਇੱਧਰ ਨੂੰ ਜਾਊਗਾ, ਮੂਹਰੇ ਚੱਲ ਜਾ।
ਦਿਮਾਗ ਨਹੀਂ ਦਿਮਾਗ।